ਸਾਰਾ ਹੋਇਆ।
ਕੰਮ ਸਾਰਾ ਹੋਇਆ।
ਮੈਂ ਕਹਿਣਾ ਯਾਰ, ਜਿਹੜੇ ਨੇ ਬਾਹੁਣ ਇਹ ਦੇਖਣਾ ਨਾ ਵੀ ਆਪਾਂ ਟਰੈਕਟਰ ਲੈਣਾ ਹੈ ਤੇ ਯਾਰ ਵੀ ਪੈਸੇ ਨਾ ਲੱਗਣ, ਉਹਦੇ ਵਾਸਤੇ ਬਹੁਤ ਵਧੀਆ ਟਰੈਕਟਰ ਹੈ।
ਠੀਕ ਹੈ, ਸਹੀ ਗੱਲ ਆ।
ਤੇ ਟਰੈਕਟਰ ਦੇ ਦਾਂਗਾ ਆਪਾਂ 3,85,000 ਦੇ। 265 ਦੇ ਮੁੱਲ 'ਚ ਡਬਲ ਕਲੱਚ, ਜੇ ਇਹਨੂੰ ਡਬਲ ਕਲੱਚ ਕਰਾਈਏ DI ਨੂੰ।
3 ਲੱਖ ਤੇ 85,000। ਅੱਛਾ।
ਮੈਂ ਅਰਜਨ ਕਰਾਇਆ 40,000 ਦਾ ਤਾਂ ਪਟਿਆਲੇ ਵਾਲੇ ਸਮਾਨ ਦਿੰਦੇ ਆ, ਉੱਤੇ ਲੈ 50 ਚ।
ਦਿੰਦੇ ਆ ਬਾਈ, ਦਿੰਦੇ ਆ। 3-3 ਲੱਖ ਦੇ ਵਿਕ ਜਾਂਦੇ ਸੀ ਬਾਈ ਯਾਰ, 3.25 ਦੀ ਵੇਚੇ ਆਪਾਂ।
ਵਿਕਦੇ ਰਹੇ ਆ। ਠੀਕ ਹੈ।
ਤੇ ਅੱਜ ਫਿਰ ਕਿੰਨੇ ਦਾ ਇਹ?
ਇਹ 290 ਦੇ ਦੇ ਦਾਂ।
2,90,000।
ਮਾਣ ਤਾਣ ਮੌਕੇ ਤੇ ਮਾੜਾ।
ਹੋਰ ਵੀ ਹੋ ਜੂ।
ਸੇਫਟੀ ਪੱਖੋਂ ਤਾਂ ਇਹਦਾ ਮਤਲਬ ਲੋਹੇ ਦੀ ਮਜ਼ਬੂਤੀ ਪੱਖੋਂ ਤਾਂ ਬਹੁਤ ਜ਼ਿਆਦਾ ਮਜ਼ਬੂਤੀ ਹੈ, ਜਿਵੇਂ ਮਰਜ਼ੀ ਅੱਗਾ ਚੱਕ ਚੱਕ ਮਾਰੀ ਜਾਓ, ਇਹਨੂੰ ਹੁੰਦਾ ਹੀ ਕੱਖ ਨਹੀਂ।
ਲੋਹੇ ਦਾ ਬਾਹਲੀ ਮਜ਼ਬੂਤੀ ਹੈ ਨਾ ਇਹਦੀ ਟਰੈਕਟਰ ਦੀ। ਹਾਂ, ਠੀਕ ਹੈ, ਹੁੰਦਾ ਹੀ ਕੱਖ।
ਤੇ ਇਧਰੋਂ ਤੇਰੇ ਹਨੂਮਾਨਗੜ੍ਹ ਤੇ ਗੰਗਾਨਗਰ ਵਾਲੇ ਭਰਾਵਾਂ ਦਾ ਬਹੁਤ ਫੋਨ ਆਉਂਦਾ ਗਾ, ਕਿਤੇ ਕਿਤੇ ਆਉਂਦਾ ਇਹ।
ਬਹੁਤ ਫੋਨ ਆਉਂਦੇ। ਹਾਂ ਹਾਂ
ਇਹ ਤਾਂ ਨਵਾਂ 22 ਮਾਡਲ ਟਰੈਕਟਰ ਹੈਗਾ।
ਹਾਂ। ਸਵਾਗਤ ਆ ਬਾਈ ਸਾਰੇ ਭਰਾਵਾਂ ਦਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਆਸ ਕਰਦਾ ਬਾਈ ਸਾਰੇ ਭਰਾ ਠੀਕ ਠਾਕ ਹੋਣਗੇ। ਅੱਜ ਬਾਈ ਨਾ ਕੁਲਵੀਰ ਕੋਲੇ ਆਏ ਸੀ ਤੇ ਕੁਲਵੀਰ ਕੋਲ ਟਰੈਕਟਰ ਬਹੁਤ ਚੰਗੇ ਨੇ ਤੇ ਬਾਈ ਤੋਂ ਜਾਣਕਾਰੀ ਲਵਾਂ। ਕੀ ਹਾਲ ਆ ਬਾਈ ਕੁਲਵੀਰ?
ਠੀਕ ਹੈ ਬਾਈ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਇੱਥੇ ਸਮਾਂ ਕੱਢ ਕੇ ਪਹੁੰਚੇ ਹੋ, ਤੇ ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਤੁਸੀਂ ਸਾਨੂੰ ਯਾਰ ਘਰੇ ਬੈਠੇ ਦੇਸ਼ਾਂ ਵਿਦੇਸ਼ਾਂ ਜਿਹੜਾ ਮਾਣ ਸਤਿਕਾਰ ਦਿੰਦੇ ਹੋ।
ਚੜ੍ਹਦੀ ਕਲਾ ਜਮਾ। ਠੀਕ ਹੈ। ਹਾਂ, ਸਹੀ ਹੈ ਬਾਈ।
ਤੁਹਾਡੇ ਆਸਰੇ ਤੁਰੇ ਫਿਰਦੇ ਆ ਭਰਾਵੋ, ਸਾਡੀ ਏਡੀ ਹੈਸੀਅਤ ਹੈ ਨਹੀਂ ਸੀਗੀ, ਇੰਨੇ ਜੋਗਰੇ ਅਸੀਂ ਹੈ ਨਹੀਂ ਸੀਗੇ, ਪਰ ਉੱਡਦੇ ਨਹੀਂਗੇ, ਰਵਾਂਗੇ ਦਾਇਰੇ ਜੀ 'ਚ।
ਹਾਂ ਹਾਂ, ਠੀਕ ਆ। ਤੇ ਬਾਕੀ ਵੀਡੀਓ ਸਾਡੀਆਂ ਦੇਖਦੇ ਰਹਿੰਦੇ ਹੋ, ਕੀ ਗੱਲਬਾਤ ਆ ਹਨਾ, ਆਪਾਂ ਹਾਂ ਦੱਸ ਦਿਆ ਕਰੋ।
ਦੇਖਦੇ ਹੋ, ਜੇ ਕੋਈ ਸਾਥੋਂ ਗਲਤੀ ਹੋ ਜਾਂਦੀ ਹੈ ਵੀਡੀਓ ਸਾਨੂੰ ਦੱਸ ਦਿਆ ਕਰੋ, ਟੋਕ ਦਿਆ ਕਰੋ ਭਰਾ ਬਣ ਕੇ, ਸਾਨੂੰ ਕੋਈ ਗੁੱਸਾ ਨਹੀਂ।
ਹਾਂ, ਠੀਕ ਹੈ। ਤੇ ਇਹਦੇ ਬਾਰੇ ਦੇਈ ਬਾਈ ਜਾਣਕਾਰੀ।
ਇਹ ਬਾਈ 2009 ਮਾਡਲ ਹੈ, ਜ਼ਿਮੀਂਦਾਰਾ ਟਰੈਕਟਰ ਹੈ।
ਠੀਕ ਹੈ, ਠੀਕ ਹੈ,
ਇਹ ਟਰੈਕਟਰ ਆਪਣਾ ਨਹੀਂ ਹੈਗਾ, ਆਪਣੇ ਮਿੱਤਰ ਦਾ ਆਇਆ, ਕੰਮ ਇਹਦਾ ਸਾਰਾ ਹੋਇਆ।
ਠੀਕ ਹੈ, ਠੀਕ ਹੈ। ਕੰਮ ਸਾਰਾ ਹੋਇਆ ਟੋਟਲ।
ਮੈਂ ਕਹਿਣਾ ਯਾਰ ਜਿਹੜੇ ਨੇ ਬਾਹੁਣ ਇਹ ਦੇਖਣਾ ਨਾ ਵੀ ਆਪਾਂ ਟਰੈਕਟਰ ਲੈਣਾ ਹੈ ਤੇ ਯਾਰ ਵੀ ਪੈਸੇ ਨਾ ਲੱਗਣ, ਉਹਦੇ ਵਾਸਤੇ ਬਹੁਤ ਵਧੀਆ ਟਰੈਕਟਰ ਹੈ।
ਹਾਂ, ਠੀਕ ਹੈ, ਸਹੀ ਗੱਲ ਆ ਬਾਈ।
70 75 ਪੈਸੇ ਮਗਰਲੇ ਟਾਇਰ ਪਏ ਆ, ਮੂਹਰਲੇ ਕੱਲੇ ਪੈਣ ਵਾਲੇ ਆ।
ਠੀਕ ਹੈ,
ਇੰਜਨ ਗੇਅਰ ਦਾ ਬਾਈ ਇਹਨੂੰ ਤਸੱਲੀ ਕਰਕੇ ਨਾ ਭਲਾ ਯਾਰ ਬੰਦੇ ਦੇ ਘਰੇ 4 ਘੰਟੇ ਬਾਅਦ ਲਿਓ, ਕੋਈ ਧੋਤਾ ਨਹੀਂ, ਕੋਈ ਛਿੱਟਾ ਨਹੀਂ, ਕੋਈ ਧੋਤਾ ਨਹੀਂ, ਕੋਈ ਸਮਾਰਿਆ ਨਹੀਂ, ਉਵੇਂ ਹੀ ਘਰੋਂ ਆਇਆ ਵੀ ਲਿਬੜਿਆ ਤਾਂ ਪਿਆ ਸਾਰਾ।
ਠੀਕ ਹੈ, ਠੀਕ ਹੈ। ਬਾਕੀ ਦੱਸੀ ਜਾਂਦਾ ਕਿਸੇ ਪਾਸੇ ਛਿੱਟਾ ਨਹੀਂ ਨਾ ਕੱਢਿਆ। ਹਾਂ, ਠੀਕ ਹੈ। ਹਾਂ, ਸਹੀ ਗੱਲ ਆ।
ਇਹਨੂੰ 5-6 ਸਾਲ ਹੋ ਗਏ, ਇੱਕੇ ਘਰੀ ਸੀਗਾ।
ਠੀਕ ਹੈ,
ਆਹ ਵੇਖ, ਬੰਦੇ ਨੂੰ ਕੋਈ ਮਾੜੀ ਮੋਟੀ ਪ੍ਰੋਬਲਮ ਆ ਗਈ, ਚੱਕ ਕੇ ਚੈਂਬਰ ਨਵਾਂ ਠੋਕਤਾ।
ਠੀਕ ਹੈ।
ਉਹ ਵੇਖ ਰੰਗ ਨਹੀਂ ਕਰਿਆ ਇਹਦੇ ਥੱਲੇ, ਦਿਖਾਈ ਪੁੱਤ।
ਨਵਾਂ ਲੱਗਿਆ ਹੋਇਆ ਤੇ ਦਿਖਾ ਦੇ ਮਿੱਤਰਾ ਕਰਾਂ ਆ ਵੀ।
ਆਹ ਲੈਫਟ ਪੰਪ ਤੇ ਸਟੀਅਰਿੰਗ ਪੰਪ ਵੀ ਦੋਨੇ ਨਵੇਂ ਆ।
ਹਾਂ, ਇਹ ਵੀ ਨਵੇਂ ਬੋਲਦਾ ਬਾਈ।
ਇਹ ਤਾਂ ਪੈਸਾ ਲੱਗਿਆ ਯਾਰ ਬੋਲਦਾ। ਬਾਕੀ ਆਪਣੇ ਕਹਿਣ ਨਾਲ ਨਹੀਂ, ਜਦੋਂ ਭਰਾਵੋ ਚਲਾਉਂਗੇ ਆ ਕੇ ਤੁਹਾਨੂੰ ਟਰੈਕਟਰ ਦੱਸੂਗਾ, ਆਪੇ ਦੱਸੂਗਾ।
ਹਾਂ, ਆਪ ਹੀ ਦੱਸੂਗਾ। ਹਾਂ
ਜਿਹੜੇ ਬੰਦੇ ਨੇ ਹੁਣ ਕੋਈ ਵੱਡੀ ਕੰਬਾਈਨ ਤੇ ਚੜਾਉਣਾ ਟਰੈਕਟਰ ਵਾਲਾ ਰਿਪ ਆ ਗਈ, ਤੇ ਉਹਦੇ ਵਾਸਤੇ ਜੇ ਅੱਜ 10 ਲੱਖ ਰੁਪਇਆ ਲਾਉਣ ਨਾਲੋਂ ਤਾਂ ਆਹ ਟਰੈਕਟਰ ਚੜਾ ਲਓ, ਫੰਨੇ ਖਾਂ ਕੰਮ ਦੇਊਗਾ, ਜਾਇਜ਼ ਰੇਟ 'ਚ ਬਰਾਬਰ ਕੰਮ ਦੇਊਗਾ।
ਹਾਂ, ਬਰਾਬਰ ਕੰਮ ਦਊ ਬਾਈ 10 ਲੱਖ ਵਾਲੇ। ਹਾਂ, ਤੇ ਰੇਟ ਵੇਚਣ ਨਾਲ ਫਿਕਸ ਤਾਂ ਨਹੀਂ ਪਾਇਆ ਕਿਤੇ?
ਫੁੱਲ ਫੀਚਰ ਹੈ ਇਹਦੇ 'ਚ। 380। ਨਾ ਨਾ ਦੇਵਾਂਗੇ ਮਾਨਤਾਨ 3.5 ਦੇ ਦੇ ਦਾਂਗੇ, 3.5 ਲੱਖ ਰੁਪਏ ਦਾ।
ਅੱਛਾ, ਇਹ ਚ ਵੀ ਕਰਾਂਗੇ ਮਾਨਦਾਨ। ਇਹ ਤਾਂ ਬਹੁਤ ਘੱਟ ਪਾਇਆ, 3.5 ਲੱਖ ਰੁਪਏ ਦਾ। ਐਦੂ ਸਸਤਾ ਕਿੱਥੇ ਮਿਲੂ?
ਆਂਧਰਾ ਦਾ ਵੀ ਨਹੀਂ ਦਿੰਦਾ ਕੋਈ।
ਨਹੀਂ ਦਿੰਦਾ ਬਾਈ।
ਮੇਰੇ ਪਿੰਡੋਂ ਵੇਚਿਆ ਮੈਂ ਟਰੈਕਟਰ, ਖਤਮ ਟਾਇਰ ਸੀ।
ਇਹ ਨੰਬਰ ਆ ਗਿਆ ਸੀਗਾ ਹਰਿਆਣਾ ਕਿ ਪੰਜਾਬ?
ਇਹ ਪੰਜਾਬ ਨੰਬਰ ਹੈ, ਪੰਜਾਬ ਨੰਬਰ ਟਰੈਕਟਰ ਹੈ।
ਪੰਜਾਬ ਨੰਬਰ। ਐਦੂ ਸਸਤਾ ਯਾਰ ਕਿੱਥੇ ਮਿਲੂਗਾ ਹੁਣ? ਹੈ, ਇਹ ਤਾਂ ਬੜਾ ਬਹੁਤ ਮੌਕਾ ਸਾਂਭ ਲਓ ਜੇ ਸਾਂਭਿਆ ਜਾਂਦਾ।
ਆਂਧਰਾ ਦਾ ਨੰਬਰ ਸੀਗਾ ਸਾਡੇ ਪਿੰਡ। ਮੈਂ 3 ਲੱਖ ਰੁਪਏ ਦਾ ਉਹ ਵਪਾਰੀ ਬੰਦਾ ਲਗਾ ਸੀ ਘਸੇ ਟਾਇਰਾਂ ਟਰੈਕਟਰ।
ਹਾਂ, ਸਹੀ ਗੱਲ ਹੈ, ਸਾਂਭ ਲਓ ਮੌਕਾ ਕਰਾਂ।
ਠੀਕ ਹੈ, ਇਹ ਤਾਂ ਯਾਰ ਮੰਦੇ ਦੇ ਦੌਰ ਹੀ ਹੈ।
ਹਾਂ, ਆ ਯਾਰ ਮੈਂ ਪਹਿਲੀ ਵਾਰ ਦੇਖਿਆ ਬਾਈ ਯਾਰ।
ਇੱਕ ਨਾ ਆਇਆ ਆਪਣੇ ਕੋਲ ਟਰੈਕਟਰ, ਇਹ ਬਹੁਤ ਬੰਦਿਆਂ ਨੇ ਬਹੁਤ ਪਹਿਲੀ ਵਾਰ ਦੇਖਿਆ।
ਹੈਂ,
ਇਹ ਬਸ ਕੰਪਨੀ ਨੇ ਪਤਾ ਕੀ ਕੀਤਾ?
ਅੱਛਾ।
ਜਿਹੜਾ 475 ਹੈ, ਸ਼ਾਇਦ, ਪੱਕਾ ਨਹੀਂ ਕਹਿੰਦੇ, ਉਹ 45 HP ਹੈ ਜਾਂ 47 ਹੈ।
ਹਾਂ, ਠੀਕ ਹੈ, ਠੀਕ ਹੈ ਬਾਈ, ਠੀਕ ਹੈ,
ਵੀ ਜਾਂ ਕਹਿੰਦੇ ਆ ਕਈ ਵੀਰ, ਫਿਰ ਮੈਂ ਇੱਕ ਨਾ ਪਿਛਲੀ ਵੀਡੀਓ 'ਚ ਕਹਿਤਾ ਸੀ ਫਾਰਮ ਟਰੈਕ 60 ਨੂੰ, ਮੈਂ ਕਿਹਾ 55 HP ਹੈ, ਤੇ ਕਈ ਵੀਰਾਂ ਦੇ ਕਮੈਂਟ ਆਏ, ਕਹਿੰਦੇ 50 ਹੁੰਦਾ।
ਠੀਕ ਹੈ, ਠੀਕ ਹੈ।
ਧੰਨਵਾਦ ਬਾਈ ਜੀ ਤੁਹਾਡਾ, ਜਿਨ੍ਹਾਂ ਨੇ ਤੁਸੀਂ ਇਹ ਚੀਜ਼ ਦੱਸੀ। ਇਹ 42 HP tractor ਹੈ, 42 HP tractor ਹੈ, ਸੇਮ 4 ਸਿਲੰਡਰ ਇੰਜਣ ਹੈ, ਠੀਕ ਹੈ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ ਤੇ ਡਬਲ ਕਲੱਚ।
ਇਹ 42 HP ਆ ਬਈ। ਠੀਕ ਹੈ, ਠੀਕ ਹੈ, ਹਾਂ, ਠੀਕ ਹੈ, ਠੀਕ ਹੈ, ਠੀਕ।
ਕੱਲਾ ਡਿਸਟ੍ਰੀਬਿਊਟਰ ਨਹੀਂ ਲਾਇਆ ਕੰਪਨੀ ਨੇ, ਹੋਰ ਕਸਰ ਛੱਡੀ ਕੋਈ ਨਹੀਂ। ਤੇ ਇੱਕ ਇਹਦੀ ਵੱਡੀ ਗੱਲ ਮੈਨੂੰ ਤਾਂ ਆਪ ਨਹੀਂ ਪਤਾ ਸੀਗਾ ਵੀ ਜਿਹਦੇ ਪੁਰਾਣੇ DI ਹੁੰਦੇ ਸੀਗੇ, ਉਹ ਲੋ ਦੇ ਵਿੱਚ ਹੀ PTO 'ਚ ਕੰਮ ਕਰਦੇ ਸੀ।
ਅੱਛਾ, ਹਾਂ, ਅੱਛਾ,
ਇਹ ਰਿਵਰਸ PTO ਹੈ, ਹਾਈ ਦੇ ਵਿੱਚ PTO ਚੱਲੂਗਾ।
ਰਿਵਰਸ PTO ਆ ਗਿਆ ਇਹ।
ਰਿਵਰਸ PTO ਆ ਗਿਆ ਬਾਈ, ਇਹ ਤੇ ਬਾਹਲੇ ਫੀਚਰ ਹੈ ਇਹ 'ਚ ਤਾਂ, ਸਿਰੇ ਹੀ ਟਰੈਕਟਰ ਹੈਗਾ।
ਅੱਛਾ ਜੀ, ਠੀਕ ਹੈ, ਡਬਲ ਕਲੱਚ ਦੇ ਵਿੱਚ ਵੀ ਆ ਗਿਆ।
ਵੱਡਾ ਗੱਲ ਵੀ ਡਬਲ ਕਲੱਚ ਆ ਗਿਆ, ਡਬਲ ਕਲੱਚ ਆ ਗਿਆ। ਤੇ 42 HP ਦਾ ਟਰੈਕਟਰ ਜਿਵੇਂ ਆਲੂਆਂ ਵਾਲੇ ਕੰਮ 'ਚ ਹੋ ਗਿਆ। ਤੇ ਇੱਕ ਬਾਈ ਮੇਰੇ ਕੋਲੇ ਆਏ ਸੀ, ਕਹਿੰਦੇ ਯਾਰ ਬਾਈ ਇਹ ਲੋ 'ਚ ਚੱਲਦਾ, PTO 'ਚ ਟੋਕੇ ਤੇ ਕੰਮ ਨਹੀਂ ਦੇਣਾ।
ਅੱਛਾ, ਹਾਂ ਹਾਂ, ਲੋ ਚੱਲਦਾ, ਹਾਂ, ਹਾਈ ਜੀ ਚੱਲਦਾ।
ਵੀ ਇਹ ਪੁਰਾਣੇ ਜਦੋਂ ਲਾਉਂਦੇ ਸੀ ਨਾ ਹਾਈ ਗੀਅਰ 'ਚ ਨਹੀਂ ਚੱਲਦਾ, ਇਹ ਰਿਵਰਸ PTO high 'ਚ ਹੀ ਚੱਲਦਾ, 540 ਚੱਕਰਾਂ ਦਾ।
ਠੀਕ ਹੈ,
ਵਧੀਆ ਟਰੈਕਟਰ ਹੈ, 19 ਮਾਡਲ ਟਰੈਕਟਰ ਹੈ, ਹਰਿਆਣਾ ਨੰਬਰ ਹੈ, ਨਵਾਂ ਪਿਆ ਟਰੈਕਟਰ।
ਸੋਹਣਾ ਪਿਆ, ਨਵਾਂ ਟਰੈਕਟਰ ਪਿਆ ਨਾ। ਠੀਕ ਹੈ,
4,19,000 ਰੁਪਏ ਡਿਮਾਂਡ ਕਰੀ ਸੀ
ਠੀਕ ਹੈ,
ਤੇ ਟਰੈਕਟਰ ਦੇ ਦਾਂਗਾ ਆਪਾਂ 3,85,000 ਦੇ। 265 ਦੇ ਮੁੱਲ 'ਚ ਡਬਲ ਕਲੱਚ, ਜੇ ਇਹਨੂੰ ਡਬਲ ਕਲੱਚ ਕਰਾਈਏ DI ਨੂੰ, ਮੈਂ ਅਰਜਨ ਕਰਾਇਆ 40,000 ਦਾ ਤਾਂ ਪਟਿਆਲੇ ਵਾਲੇ ਸਮਾਨ ਦਿੰਦੇ ਆ, ਉੱਤੇ ਲੈ ਲਿਆ 50 'ਚ ਪੈਂਦਾ।
3,85,000। ਅੱਛਾ, ਦਿੰਦੇ ਆ ਬਾਈ, ਦਿੰਦੇ। ਹਾਂ,
ਤੇ ਇਹਨੂੰ ਵੀ ਕਰਾਉਣਾ ਸੇਮ ਹੀ ਆ ਸਾਰਿਆਂ ਦੇ ਫੀਚਰ।
ਅੱਛਾ,
50,000 ਰੁਪਏ ਡਬਲ ਕਲੱਚ ਦਾ ਅੱਡ ਹੈ,
ਠੀਕ ਹੈ,
ਡਬਲ ਕਲੱਚ ਦਾ ਫੀਚਰ ਬਹੁਤ ਵੱਡਾ ਹੈ, ਨਿਕਲਦਾ ਉਹ।
50,000 ਤਾਂ ਅੱਡ ਨਿਕਲਦਾ ਉਹ। ਹਾਂ, ਨਹੀਂ ਦਿੰਦਾ ਉਹ।
ਤੇ 265 ਨਹੀਂ ਦਿੰਦਾ ਇੰਨੇ ਰੁਪਈਆਂ ਦਾ ਕੋਈ। 21 19 20 ਮਾਡਲ ਮੈਂ ਆਪ ਵੇਚਿਆ, ਮੇਰੇ ਕੋਲੇ ਚਾਰ ਆਏ ਸੀ ਇਕੱਠੇ।
ਠੀਕ ਹੈ,
ਮੈਂ 4.25 ਲੱਖ ਦਾ 21 ਮਾਡਲ 265 ਵੇਚਿਆ, ਤਿੰਨ ਸਿਲੰਡਰ ਦੇ, ਚਾਰ ਸਿਲੰਡਰ ਟਰੈਕਟਰ।
ਠੀਕ ਆ, ਚਾਰ ਸਿਲੰਡਰ 3,85,000 ਦਾ,
ਹਾਂ, 3,80,000 ਦੇ ਦੇ ਦਾਂਗੇ ਯਾਰ, ਕੋਈ ਗੱਲ ਨਹੀਂ।
80,000 ਦੀ ਲੈ ਜਾਓ। ਠੀਕ ਹੈ, ਅੱਗੇ।
ਅੱਗੇ 750 ਆ ਗਿਆ, ਕਿਸੇ ਭਰਾ ਦਾ ਆਇਆ ਪਹਿਲੇ ਤਾਂ
ਠੀਕ ਹੈ, ਆ ਬਾਈ ਟਰੈਕਟਰ ਹੀ ਬਹੁਤ ਸੋਹਣਾ ਪਿਆ ਯਾਰ, ਹੈਂ ਮਾਡਲ ਦੇ ਹਿਸਾਬ ਨਾਲ ਯਾਰ ਜਗੀ ਕੰਡੀਸ਼ਨ 20 ਵਰਗੀ ਪਈ ਆ।
ਬਾਈ। ਜਬਰ ਨਵਾਂ ਹੈ, ਕਿਤੇ ਕਲਮ ਲੱਗੀ ਹੋਵੇ, ਦੇਣਦਾਰ। ਬੜਾ ਸੋਹਣਾ ਟਰੈਕਟਰ। ਭੁੱਖ ਲਹਿੰਦੀ ਹੈ ਨਾ, ਭੁੱਖ ਲਹਿੰਦੀ ਹੈ।
ਨਹੀਂ ਦੀ ਆ ਬਾਈ, ਸਹੀ ਗੱਲ ਆ। ਚੀਜ਼ ਯਾਰ, ਜਿਹੜੇ ਭਰਾ ਕਹਿੰਦੇ ਵੀ ਅਸੀਂ ਤਾਂ ਚੀਜ਼ ਲੈਣੀ ਆ।
ਜਿਹੜੇ ਬੰਦੇ ਨੇ ਡੈਮੋ ਪੀਸ ਲੈਣਾ ਜਾਂ ਕਹਿੰਦਾ ਐਂਟੀਕ ਪੀਸ ਲੈਣਾ, ਤਾਂ ਫਿਰ ਉੱਥੇ ਪੈਸਾ ਅਗਲਾ ਕਹਿੰਦਾ ਸ਼ੌਂਕ ਦੇ ਨਾਲ ਪੈਸਾ ਨਹੀਂ ਮੈਟਰ ਕਰਦਾ।
ਹਾਂ ਹਾਂ ਹਾਂ, ਨਹੀਂ ਕਰਦਾ, ਸਹੀ ਗੱਲ ਆ ਬਈ।
ਆਪਾਂ ਦੋਨੇ ਚੀਜ਼ਾਂ ਦਾ ਖਿਆਲ ਰੱਖਿਆ, ਸ਼ੌਂਕ ਵੀ ਪੂਰਾ ਹੋ ਜੂ ਤੇ ਪੈਸੇ ਵੀ ਵਾਜਬ। ਟਾਇਰਾਂ ਦੀ ਕੰਡੀਸ਼ਨ ਦੇਖ ਲੈ, 90% ਟਾਇਰ ਪਏ ਆ।
ਹਾਂ, ਪੈਸੇ ਵੀ ਬਾਈ ਪਏ ਆ ਬਈ ਜਮਾਨਾ
ਔਰ ਡਿਸਟ੍ਰੀਬਿਊਟਰ ਇਹਨਾਂ ਟਰੈਕਟਰਾਂ ਨੂੰ ਆਉਂਦਾ ਨਹੀਂ ਸੀ ਗੁਰਪਾਲ, ਡਿਸਟ੍ਰੀਬਿਊਟਰ ਤੇ ਲੱਗਿਆ ਪਿਆ, ਲੱਗਿਆ ਹੋਇਆ।
ਆਇਆ। ਅੱਛਾ, ਇਹਨਾਂ ਦੇ ਲੱਗਿਆ ਹੋਇਆ, ਆਉਂਦਾ ਹੈ ਨਹੀਂ ਸੀਗਾ।
ਤੇ ਡਿਸਟ੍ਰੀਬਿਊਟਰ ਦਾ ਮਤਲਬ 10,000 ਰੁਪਏ ਐਕਸਟਰਾ।
ਠੀਕ,
ਤੇ ਮਗਰਾੜ ਦਿਖਾਈ ਪੁੱਤ ਅੰਦਰੋਂ, ਕਿੱਡੇ ਸੋਹਣੇ ਪਏ ਟਰੈਕਟਰ ਦੇ।
ਬਹੁਤ ਸੋਹਣੇ ਪਏ ਯਾਰ ਨਾ ਮਾਡਲ ਦੇ ਹਿਸਾਬ ਨਾਲ।
ਬਾਹਰੋਂ ਤਾਂ ਯਾਰ ਸਾਫ਼ ਪਏ ਨਹੀਂ ਸੀ, ਅੰਦਰੋਂ ਵੀ ਸਾਫ਼ ਪਏ। ਵਿੱਚ ਟਰੈਕਟਰ ਦਿਖਾ ਸਾਰਾ। ਤੇ ਸ਼ੀਲਡ ਹੈ, ਸ਼ੀਲਡ ਹੈ, ਨਿਊਜ਼ਲਾਂ ਦੇਖ ਲੈ,
ਆ ਦਿਖਾ ਦੇ ਬਾਡੀ ਲਾਈਨ ਦਾ ਜਮਾ ਸੀਲਡ। ਲੈ ਮਿੱਤਰੋ, ਚੈੱਕ ਕਰਾ ਦਿੰਦੇ ਆ ਤੁਹਾਨੂੰ।
ਖੁੱਲੀਆਂ ਨਹੀਂ।
ਹਾਂ, ਕਰ ਲਓ ਕਰਾਂ ਚੈੱਕ। ਤੇ ਬਹੁਤ ਸੋਹਣਾ ਟਰੈਕਟਰ ਪਿਆ ਯਾਰ, 10 ਮਾਡਲ ਆ, ਇੰਨੇ ਸਮਾਈ ਦੇ ਵਿੱਚ ਟਾਵੇਂ ਟਰੈਕਟਰ ਹੀ ਮਿਲਦੇ ਆ ਬਾਈ, ਹਨਾ?
ਬਹੁਤ ਸੋਹਣਾ ਟਰੈਕਟਰ, ਬਹੁਤ ਘੱਟ ਮਿਲਦਾ ਚਾਂਸ, ਬਹੁਤ ਘੱਟ ਚਾਂਸ ਹੁੰਦਾ।
ਬਹੁਤ ਸੋਹਣਾ ਟਰੈਕਟਰ ਆ।
ਹਰਿਆਣਾ ਨੰਬਰ ਹੈ, NOC ਇਸ ਟਰੈਕਟਰ ਦੀ ਨਹੀਂ ਮਿਲਣੀ।
ਤਾਂ ਯਾਰ 3-3 ਲੱਖ ਦੇ ਵਿਕ ਜਾਂਦੇ ਸੀ ਬਾਈ ਯਾਰ, 3.25 ਦੀ ਵੇਚੇ ਆਪਾਂ।
ਵਿਕਦੇ ਰਹੇ ਆ, ਠੀਕ ਹੈ।
ਤੇ ਅੱਜ ਫਿਰ ਕਿੰਨੇ ਦਾ ਇਹ?
ਇਹ 290 ਦੇ ਦੇ ਦਾਂ।
2,90,000।
ਮਾਣ ਤਾਣ ਮੌਕੇ ਤੇ ਮਾੜਾ ਮੋਟਾ, ਬਾਹਲਾ ਨਹੀਂ।
ਹੋਰ ਵੀ ਹੋ ਜੂ। ਹਾਂ, ਠੀਕ ਹੈ।
ਜੇ ਐਵੇਂ ਸੋਚ ਲਾਂਗੇ ਯਾਰ 10,000 ਉੱਡ ਜੂ, ਨਹੀਂ ਉੱਡਣਾ।
ਹਾਂ,
ਇੱਕ ਰਾਜਸਥਾਨ ਵਾਲੇ ਵੀਰਾਂ ਵਾਸਤੇ ਸਪੈਸ਼ਲ ਪੀਸ।
ਇਹਦੇ ਬਾਈ ਮੈਨੂੰ ਫੋਨ ਬਹੁਤ ਆਉਂਦੇ ਨੇ ਤੇ ਅੱਜ ਮਿੱਤਰੋ ਜਿਹੜੇ ਭਰਾ ਦੇਖ ਰਹੇ ਆ ਵੀਡੀਓ ਤੇ ਬਾਈ ਨਾਲ ਸੰਪਰਕ ਕਰ ਲਓ ਕਰਾਂ ਪਾਵਰ ਟਰੈਕ ਬਾਰੇ।
ਜੇ ਮੈਂ ਫੋਨ ਨਾ ਚੱਕਿਆ ਤਾਂ ਕਿਰਪਾਲ ਨੂੰ ਫੋਨ ਲਾ ਲਿਓ।
ਹਾਂ, ਆਪਾਂ ਨੂੰ ਲਾ ਲਿਓ, ਕੋਈ ਚੱਕਰ।
ਇਹਦੇ ਇੱਧਰ ਲਾ ਪੁੱਤ RDX। ਮੈਂ ਵੀ ਕਹਿੰਦੇ RDX ਦਾ ਨਾਮ ਮਾੜਾ ਹਨਾ, RDX ਭੈੜੀ ਚੀਜ਼ ਹੁੰਦੀ ਆ, ਪਰ ਇਹਦੇ ਫੀਚਰ ਲਿਖੇ ਆ ਪਏ ਆ।
ਹਾਂ, ਠੀਕ ਹੈ।
ਫੁੱਲ ਫਾਰਮ ਦਾ ਆਪਾਂ ਨੂੰ ਪਤਾ ਨਹੀਂਗਾ।
ਹਾਂ
ਰੋਟਾਵੇਟਰ ਸਪੈਸ਼ਲ ਹੈ, ਡੀਜ਼ਲ ਸੇਵਰ ਹੈ ਤੇ extra power, Extra power XT।
ਹਾਂ, extra power. ਜਮਾ ਯਾਰ ਨਵਾਂ ਹੀ ਟਰੈਕਟਰ ਪਿਆ ਨਾ।
ਨਵਾਂ ਟਰੈਕਟਰ ਹੈ ਯਾਰ। 265 ਲੈਣਾ ਜਿਹਨੇ
ਹਾਂ,
ਭਾਜੋ। ਲਿਫਟ ਇਹਦੀ ਇਹ ਸਿੰਗਲ ਹੈ, ਕਲੱਚ ਸਿੰਗਲ ਹੈ, ਠੀਕ ਹੈ।
ਇਹ ਕਲੱਚ ਬਾਈ ਡਬਲ ਆ ਗਿਆ ਸਿੰਗਲ? ਸਿੰਗਲ, ਠੀਕ ਹੈ।
ਰੇਟ ਵੀ ਉਹੀ ਆ, ਲੋਡ ਮੈਂ ਇਹ ਦੋ ਕੰਮ ਦੇਊਗਾ, ਬਾਹੀ 'ਚ ਵੀ ਕਾਮਯਾਬ ਹੈ ਤੇ ਟਰਾਲੀ ਦੇ ਵਿੱਚ ਕਿੰਗ ਹੈ।
ਹਾਂ,
ਇੱਕ ਚੀਜ਼ ਇੱਧਰ ਲਈ, ਮੈਂ ਨਾ ਹੋਰ ਚੀਜ਼ ਦੇਖੀ, ਆਪਾਂ ਗੌਰ ਨਹੀਂ ਕਰਦੇ।
ਠੀਕ ਹੈ।
ਕਹਿੰਦੇ ਯਾਰ ਵੀ ਸੇਫਟੀ, ਹੱਬ ਵੇਖ ਕਿੱਡੀ ਮੋਟੀ ਹੈ।
ਸਹੀ ਗੱਲ ਆ ਬਾਈ, ਇਹੀ ਯਾਰ ਹਰ ਇੱਕ ਟਰੈਕਟਰ ਆਉਂਦੀ ਨਹੀਂ।
ਇਹ 34 ਵਾਲਾ, ਇਹ 39 HP ਹੈ।
ਹਾਂ,
ਇੱਧਰ 55 ਖੜਾ, ਉਹਦੀ ਹੱਬ ਦਿਖਾਈ।
ਸਹੀ ਗੱਲ ਆ। ਮੈਂ ਅੱਗੇ ਦੇਖ ਰਿਹਾ ਵੀ ਬਹੁਤ ਮੋਟੀ ਹੱਬ ਆ ਯਾਰ ਟਰੈਕਟਰ।
ਇਹਦੇ ਨਾ ਸੇਫਟੀ ਪੱਖੋਂ ਤਾਂ ਇਹਦਾ ਮਤਲਬ ਲੋਹੇ ਦੀ ਮਜ਼ਬੂਤੀ ਪੱਖੋਂ ਤਾਂ ਬਹੁਤ ਜ਼ਿਆਦਾ ਮਜ਼ਬੂਤੀ ਹੈ।
ਲੋਹੇ ਦਾ ਬਾਹਲੀ ਮਜ਼ਬੂਤੀ ਹੈ ਨਾ ਇਹਦੀ ਟਰੈਕਟਰ ਦੀ। ਹਾਂ,
ਜਿਵੇਂ ਮਰਜ਼ੀ ਅੱਗਾ ਚੱਕ ਚੱਕ ਮਾਰੀ ਜਾਓ, ਇਹਨੂੰ ਹੁੰਦਾ ਹੀ ਕੱਖ ਨਹੀਂ।
ਠੀਕ ਹੈ। ਹੁੰਦਾ ਹੀ ਕੱਖ।
ਤੇ ਇਧਰੋਂ ਤੇਰੇ ਹਨੂਮਾਨਗੜ੍ਹ ਤੇ ਗੰਗਾਨਗਰ ਵਾਲੇ ਭਰਾਵਾਂ ਦਾ ਬਹੁਤ ਫੋਨ ਆਉਂਦਾ, ਕਿਤੇ ਕਿਤੇ ਆਉਂਦਾ ਇਹ।
ਬਹੁਤ ਫੋਨ ਆਉਂਦੇ। ਹਾਂ ਹਾਂ
ਇਹ ਤਾਂ ਨਵਾਂ 22 ਮਾਡਲ ਟਰੈਕਟਰ ਹੈਗਾ
ਹਾਂ ਬਾਈ, ਇਹਦਾ ਲੋਨ ਹੋ ਜੂ ਬਾਈ?
ਬਾਈ। ਲੋਨ ਫਾਈਨੈਂਸ ਫੁੱਲ ਹੋ ਜੂ, ਚੰਗੇ ਸਿਬਲ ਵਾਲੇ ਦਾ ਫੁੱਲ ਹੋ ਜੂਗਾ ਇਹਦੇ ਤੇ ਵੀ, ਯਾਨੀ 80% 90% ਹੋ ਜੂਗਾ।
ਫੁੱਲ ਹੋ ਜੂ, ਮਨ ਫੁੱਲ ਹੋ ਜੂ ਇਹਦੇ। ਰੁਪਿਆ ਲਾਉਣ ਦੇ ਆਧਾਰ ਕਾਰਡ ਹੀ ਚਾਹੀਦਾ
10 20 ਹਜ਼ਾਰ ਨਾਲ ਗਣਾਂਗੇ, 50 ਨਾਲ ਲੈ ਜੂਗਾ।
ਮਾੜਾ। ਹਾਂ, ਠੀਕ ਹੈ।
ਕੱਲੇ ਆਧਾਰ ਕਾਰਡ ਨਾਲ ਨਹੀਂ ਸਰਨਾ, ਕਈ ਵਾਰੀ ਗਲਤ ਹੋ ਜਾਂਦੀ ਹੈ ਗੱਲ, ਠੀਕ ਹੈ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਵਧੀਆ ਟਰੈਕਟਰ ਹੈ, NOC ਇਸ ਟਰੈਕਟਰ ਦੀ ਪੰਜਾਬ ਦੇ ਵਿੱਚ ਮਿਲ ਜੂ।
ਹਾਂ,
ਹਰਿਆਣੇ ਵਾਲੇ ਵੀਰ ਨੇ ਲੈਣਾ, ਉਹਦਾ ਤਾਂ ਉਹੀ ਸਰ ਜੂਗਾ, ਤੇ ਰਾਜਸਥਾਨ ਵਾਲੇ ਵੀਰਾਂ ਨੂੰ ਵੀ NOC ਅਸੀਂ ਦੇ ਦਿਆਂਗੇ, ਕੋਈ ਚੱਕਰ ਨਹੀਂਗਾ।
ਮਿਲ ਜੂ। ਠੀਕ ਹੈ। ਉਹੀ ਸਰ। ਠੀਕ ਹੈ।
22 ਮਾਡਲ ਹੈ, 3,67,000 ਰੁਪਇਆ ਡਿਮਾਂਡ ਕਰਦੇ ਆ ਤੇ 3.5 ਲੱਖ ਦਾ ਟਰੈਕਟਰ ਦੇ ਦਿਆਂਗੇ।
ਠੀਕ ਹੈ। 3.5 ਲੱਖ ਰੁਪਏ ਦਾ।
3.5 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ, ਮੌਕੇ ਤੇ ਮਾਣ ਤਾਣ ਗੁਰਪਾਲ ਬਾਈ ਹੋਰ ਵੀ ਕਰ।
ਠੀਕ ਹੈ ਬਾਈ।
ਠੀਕ ਹੈ।
ਬਾਕੀ ਮੌਕੇ ਤੇ ਹੋ ਜਾਂਦਾ ਬਾਈ, ਆ ਕੇ ਚੀਜ਼ ਫਿੱਟ ਕਰੋ ਪਹਿਲਾਂ ਤਾਂ ਯਾਰ, ਹੈਨਾ।
ਹਾਂ, ਚੀਜ਼ ਫਿੱਟ ਕਰੋ, ਇੰਨੀ ਗੱਲ ਹੈ ਗੁਰਪਾਲ, ਜਿਹੜੀ ਗੱਲ ਦੱਸਤੀ ਵੀ ਯਾਰ ਜੇ ਦੱਸਿਆ ਨਾ ਓਰੀਜਨਲ ਹੈ ਤਾਂ ਬਾਈ ਓਰੀਜਨਲ ਨਿਕਲੂ।
ਹਾਂ, ਓਰੀਜਨਲ ਆ, ਓਰੀਜਨਲ ਹੀ ਨਿਕਲੂਗਾ। ਠੀਕ ਹੈ, ਇਹ ਵੀ ਗੱਲ ਯਾਰ ਸਹੀ ਗੱਲ ਆ।
ਬਾਕੀ ਜਿੱਤਿਆ ਤਾਂ ਰੱਬ ਨੂੰ ਜਾਂਦਾ ਨਹੀਂਗਾ, ਰੱਬ ਤਾਂ ਰੱਬ ਨੂੰ ਵੀ ਭਾਈ ਬੰਦੇ ਤਾਂ ਨਿੰਦ ਦਿੰਦੇ ਆ, ਪਰ ਕੋਸ਼ਿਸ਼ ਆਪਣੀ ਵੀ ਆਪਾਂ ਯਾਰ ਵਾਜਬ ਜਿਹਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ, ਠੀਕ ਹੈ।
ਹਾਂ, ਠੀਕ ਹੈ, ਸਹੀ ਗੱਲ ਆ। ਠੀਕ ਹੈ। ਬਾਕੀ ਬਹੁਤ ਬਹੁਤ ਧੰਨਵਾਦ ਬਾਈ। ਬਾਈ ਆਪਣਾ ਨੰਬਰ ਬੋਲ ਦਿਓ।
7403800025। ਬਾਈ ਬੇਟਾਈਮਾਂ ਦਾ ਕੋਈ ਭਰਾ ਲਾਊਗਾ ਤਾਂ ਉਸ ਕੁਝ ਕਹਿ ਨਹੀਂ ਸਕਦਾ।
ਹਾਂ, ਬਸ ਯਾਰ ਮੰਨ ਤੜਕੇ 8 ਵਜੇ ਤੋਂ ਲੈ ਕੇ ਹੱਥ ਨੇ 6-7 ਵਜੇ ਤੱਕ ਫੋਨ ਲਾ।
8 ਵਜੇ ਤੱਕ ਵੀ ਲਾ ਲਓਗੇ, ਕੋਈ ਚੱਕਰ ਨਹੀਂ, ਫੋਨ ਚੱਕਿਆ ਜਾਊਗਾ।
ਹਾਂ, 8 ਵਜੇ ਤੱਕ
ਇੱਕ ਭਰਾ ਰਾਤ ਨੂੰ ਪਰਸੋਂ ਯਾਰ 12:30 ਵਜੇ ਫੋਨ ਲਾਇਆ, ਮੈਂ ਉਹ ਕਈ ਵਾਰੀ ਹੋ ਜਾਂਦਾ, ਤੇ ਉਹਨਾਂ ਤੋਂ ਮਾਫੀ ਚਾਹੁੰਦੇ ਭਰਾਵੋ, ਤੁਸੀਂ ਪਿਆਰ ਕਰਦੇ ਹੋ ਤਾਂ ਹੀ ਫੋਨ ਲਾਉਣੇ ਹੋ।
ਹੋ ਜਾਂਦਾ, ਮੇਰੇ ਨਾਲ ਵੀ ਹੋ ਜਾਂਦਾ। ਸਹੀ ਗੱਲ ਆ। ਹਾਂ ਹਾਂ,
ਵੀ ਟਾਈਮ ਦਾ ਬਾਹਲਾ ਜਿਹਾ ਖਿਆਲ ਰੱਖ ਲਿਆ ਕਰੋ ਵੀਰ ਬਣ ਕੇ, ਤੇ ਜਦੋਂ ਮਰਜ਼ੀ ਲਾ ਲਿਓ ਇਸ ਨੰਬਰ ਤੇ, ਜਦੋਂ ਮਰਜ਼ੀ ਫੋਨ ਲਾ ਲਿਓ, ਤੁਹਾਨੂੰ ਹਰ ਇੱਕ ਵੇਲੇ ਤੁਹਾਡਾ ਫੋਨ ਚੱਕਿਆ ਜਾਊਗਾ।
ਬਾਕੀ ਬਹੁਤ ਬਹੁਤ ਧੰਨਵਾਦ ਬਾਈ, ਤੇ ਵੀਡੀਓ ਸ਼ੇਅਰ ਕਰ ਦਿਓ ਤੇ ਤੇਰਾ ਵੀ ਬਾਈ ਬਹੁਤ ਬਹੁਤ ਧੰਨਵਾਦ ਟਾਈਮ ਦੇਣ ਲਈ।
ਧੰਨਵਾਦ ਬਾਈ ਗੁਰਪਾਲ ਤੇਰਾ,
ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਤੇ ਆਪਣੇ ਇੱਕ ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਧੰਨਵਾਦ।
ਧੰਨਵਾਦ।